ਜੱਗੂ ਭਗਵਾਨਪੁਰੀ ਦੀ ਮਾਤਾ ਹਰਜੀਤ ਕੌਰ ਦੇ ਕਤਲ ਤੋਂ ਬਾਅਦ ਉਹਨਾਂ ਦੇ ਪਰਿਵਾਰਕ ਵੱਲੋਂ ਮ੍ਰਿਤਕ ਹਰਜੀਤ ਕੌਰ ਅਤੇ ਮ੍ਰਿਤਕ ਕਰਨਵੀਰ ਸਿੰਘ ਦੀ ਡੈੱਡ ਬੋਡੀ ਬਟਾਲਾ ਬਾਈਪਾਸ ਤੇ ਰੱਖ ਕੇ ਪਰਿਵਾਰਕ ਵੱਲੋਂ ਅੱਜ ਦੁਪਹਿਰ ਤੋਂ ਹੀ ਅੰਮ੍ਰਿਤਸਰ ਪਠਾਨਕੋਟ ਹਾਈਵੇ ਬਟਾਲਾ ਬਾਈਪਾਸ ਤੇ ਚੱਕਾ ਜਾਮ ਕਰ ਲਿਆ ਗਿਆ ਤੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਉੱਥੇ ਹੀ ਪਰਿਵਾਰਕ ਦਾ ਕਹਿਣਾ ਹੈ ਕਿ ਇਸ ਵਾਰਦਾਤਾਂ ਨੂੰ ਤਿੰਨ ਦਿਨ ਹੋ ਚੁੱਕੇ ਹਨ, ਜਦ ਕਿ ਪੁਲਿਸ ਵੱਲੋਂ ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਉੱਥੇ ਹੀ ਉਹਨਾਂ ਕੁਝ ਲੋਕਾਂ ਤੇ ਇਲਜ਼ਾਮ ਵੀ ਲਗਾਏ ਗਏ ਅਤੇ ਉਹਨਾਂ ਦਾ ਕਹਿਣਾ ਹੈ ਕਿ ਉਹ ਇਨਸਾਫ ਲਈ ਅੱਜ ਮਜਬੂਰਨ ਸੜਕ ਤੇ ਬੈਠੇ ਹਨ। ਉੱਥੇ ਹੀ ਉਹਨਾਂ ਨੇ ਕਿਹਾ ਕਿ ਜਦ ਤੱਕ ਬਟਾਲਾ ਪੁਲਿਸ ਉਹਨਾਂ ਨੂੰ ਇਨਸਾਫ ਨਹੀਂ ਦਿੰਦਾ, ਉਹਨਾਂ ਵੱਲੋਂ ਅ- ਅੰ- ਉਹਨਾਂ ਵੱਲੋਂ ਅੰਤਿਮ ਸੰਸਕਾਰ ਨਹੀਂ ਕੀਤਾ ਜਾਵੇਗਾ ਅਤੇ ਇਹ ਧਰਨਾ ਜਾਰੀ ਰਹੇਗਾ। ਉਧਰ ਦੂਜੇ ਪਾਸੇ ਡੀਐਸਪੀ ਬਟਾਲਾ ਸਿਟੀ ਪਰਮਵੀਰ ਸਿੰਘ ਨੇ ਦੱਸਿਆ ਕਿ ਇਸ ਵਾਰਦਾਤਾਂ ਨੂੰ ਲੈ ਕੇ ਕਤਲ ਦਾ ਮਾਮਲਾ ਦਰਜ ਕੀਤਾ ਚੁੱਕਾ ਹੈ ਕਿ ਇਸ ਵਾਰਦਾਤਾਂ ਨੂੰ ਲੈ ਕੇ ਕਤਲ ਦਾ ਮਾਮਲਾ ਦਰਜ ਕੀਤਾ ਜਾ ਚੁੱਕਾ ਹੈ ਅਤੇ ਹੁਣ ਇਸ ਪਰਿਵਾਰਕ ਵੱਲੋਂ ਕੁਝ ਲੋਕਾਂ ਖਿਲਾਫ ਆਰੋਪ ਲਗਾਏ ਗਏ ਹਨ ਕਿ ਜਿਸ ਦੀ ਸ਼ਿਕਾਇਤ ਮ੍ਰਿਤਕ ਹਰਜੀਤ ਕੌਰ ਦੀ ਭੈਣ ਵੱਲੋਂ ਦਿੱਤੀ ਗਈ ਹੈ ਅਤੇ ਉਸ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਜੱਗੂ ਭਗਵਾਨਪੁਰੇ ਦੀ ਮਾਂ ਅਤੇ ਰਿਸ਼ਤੇਦਾਰ ਨੌਜਵਾਨ ਦੀ ਲਾਸ਼ਾਂ ਹਾਈਵੇ ਤੇ ਰੱਖ ਪਰਿਵਾਰਕ ਵੱਲੋਂ ਬਟਾਲਾ ਪੁਲਿਸ ਖਿਲਾਫ ਧਰਨਾ ਕੀਤਾ ਗਿਆ। ਦੇਖੋ ਲਾਈਵ ਤਸਵੀਰਾਂ News Punjab ਤੇ।
ਅਸੀਂ ਰੋਡ ਨਹੀਂ ਖੋਲਣਾ। ਹੁਣ ਇੰਨੀ ਪੁਲਿਸ ਆ ਗਈ, ਪੁਲਿਸ ਬੜੀ ਅਰੈਸਟ ਕੀਤੇ ਬੰਦੇ। ਸਾਡਾ ਘਰ ਜਾਗਦਾ, ਸਾਡਾ ਘਰ ਜਾਗਦਾ। ਉਦੋਂ ਪੁਲਿਸ ਕਿੱਥੇ ਸੁੱਤੀ ਹੁੰਦੀ ਜਦੋਂ ਆਪ ਗੋਲੀਆਂ ਸ਼ਹਿਰਾਂ 'ਚ ਚੱਲਦੀਆਂ ਨੇ? ਉਦੋਂ ਪੁਲਿਸ ਕਿੱਥੇ ਹੁੰਦੀ ਆ? ਅੱਜ ਰੋਡ ਜਾਮ ਹੋਇਆ ਤੇ ਮਿੰਟੋ ਮਿੰਟੀ ਹਰ ਹਰ ਕਰਦੇ ਆ ਗਏ ਨੇ। ਅਸੀਂ ਨਹੀਂ ਚੁੱਕਣੀ। ਸਾਡੇ ਦੋ ਘਰ ਉਜਾੜੇ ਇਹਨਾਂ ਨੇ, ਸਾਡੇ ਦੋ ਘਰ ਉਜਾੜੇ।
ਮੇਰੇ ਪੁੱਤ ਨੂੰ ਘਰ ਆਉਂਦਾ ਮਾਰਿਆ ਉਦੋਂ ਸਿਕਿਉਰਿਟੀ ਮੇਰੇ ਬੱਚੇ ਨੂੰ ਮਿਲੀ, ਮੇਰੇ ਬੱਚੇ ਕੋਲ ਸਿਕਿਉਰਿਟੀ ਖੋਈ ਗਈ। ਨਹੀਂ ਤਾਂ ਮੈਂ ਡੀ ਆਪਣੇ ਐਸਐਸਪੀ ਦਫ਼ਤਰ ਜਾਂਦੀ ਰਹੀ, ਮੇਰੀ ਕਿਸੇ ਨੇ ਸੁਣੀ ਨਹੀਂ। ਮੇਰੇ ਕੋਲ ਅਜੇ ਕਾਲਾਂ ਮੈਂ ਮੇਰੇ ਬੱਚੇ ਦੀਆਂ, ਜਿਹੜਾ ਧਮਕੀਆਂ ਵੀ ਮਾਰਨਾ ਆ, ਮੇਰੇ ਕੋਲ ਅਜੇ ਕਾਲਾਂ ਜੀ।
ਕੋਈ ਨਹੀਂ, ਕੋਈ ਨਹੀਂ, ਉਹ ਵੀ
ਬੜਾ ਕੁਛ ਜੇ, ਬਹੁਤ ਕੁਛ ਜੇ।
ਉਹਨੇ ਪੁੱਤ ਆਪਣਾ ਤਾਂ ਕੱਢਿਆ।
ਮੈਂ ਪੁੱਤ ਕੱਢਿਆ, ਮੈਂ ਆਪਣੇ ਮੇਰੇ ਮੈਂ ਆਪਣੇ ਬੱਚੇ ਬਗੈਰ ਇੱਕ ਮਿੰਟ ਨਹੀਂ ਰਹਿੰਦੀ। ਮੇਰਾ ਬੱਚਾ ਬੱਚਾ।
ਹੈਂ, ਮੈਂ ਆਪਣੇ ਜੇ ਮੇਰੇ ਬੱਚੇ ਦੀ ਸਿਕਿਉਰਿਟੀ ਨਾ ਲੈਣਾ, ਮੈਂ ਕਦੀ ਨਹੀਂ ਪ੍ਰਦੇਸਾਂ 'ਚ ਆਪਣਾ ਬੱਚਾ ਭੇਜਾਂ। ਸਰਪੰਚ ਬਣੇ ਆਪਾਂ।
ਸਰ ਜੀ, ਇਹਨਾਂ ਦੇ ਘਰ ਤੱਕ ਇਹਨਾਂ ਨੇ ਮੰਗੇ ਮੁੰਡੇ ਨੂੰ
ਹੈਂ? ਮੇਰੇ ਬੱਚੇ ਦੀਆਂ ਰਾਤਾਂ ਦੀ ਨੀਂਦਰਾਂ, ਮੇਰਾ ਬੱਚਾ ਇੱਕ ਕਿਸਮ ਦਾ ਨਾ ਜੇ ਦਾਣਾ ਕਿਤੇ ਅਹ, ਬਾਹਰ ਜਾਂਦਾ ਵੀਜ਼ਾ ਲੱਗਦਾ, ਮੇਰੇ ਬੱਚੇ ਨੂੰ ਤਾਂ ਵੈਸੇ ਹੀ ਹੋ ਗਿਆ ਹੈ।
ਅਪਸੈਟ ਹੋ ਗਿਆ।
ਨੈਸ਼ਨਲ ਦਾ ਨੈਸ਼ਨਲ ਹਾਈਵੇ ਜਿੱਥੇ ਮਰਜ਼ੀ ਜਿੱਥੇ ਕਿਤੇ ਖੇਡ ਮੈਡਲ ਆਓ ਮੇਰੇ ਘਰ, ਮੇਰੇ ਬੱਚੇ ਦੇ ਮੈਡਲ ਵੇਖੋ।
ਜਾ ਨਹੀਂ ਸਕਦਾ ਕਿਤੇ ਬਾਹਰ, ਅੰਦਰ ਨਹੀਂ ਜਾ ਸਕਦਾ।
ਇਹਨਾਂ ਸਰਕਾਰਾਂ ਨੇ ਮੇਰੇ ਬੱਚੇ ਦਾ ਰਹਿਣ ਕੱਖ ਨਹੀਂ ਦਿੱਤਾ। ਜੇ ਮੇਰਾ ਬੱਚਾ ਕਬੱਡੀ 'ਚ ਗਿਆ ਤਾਂ ਇਹਨਾਂ ਮੇਰੇ ਮੇਰੇ ਬੱਚੇ ਦਾ ਬੇੜਾ ਗਰਕ ਕਰਤਾ। ਜੇ ਮੇਰਾ ਬੱਚਾ ਦੌੜ ਖੇਡਣਾ ਦੌੜ ਜਿੱਥੇ ਵੀ ਕਿਤੇ ਵੀ ਹੈਂ, ਮਾਸੀਆਂ ਮਾਮੇ ਕਹਿੰਦੇ ਆ ਰੋਜ਼ ਇਹਨਾਂ ਨੇ ਆਣ ਆਣ ਕੇ ਮੇਰੇ ਬੂਹੇ ਖੜਕਾਏ ਹੈਂ।
ਮਾਸੀਆਂ ਮਾਮੇ ਕਹਿੰਦੇ ਹੁੰਦੇ ਸਾਡਾ ਪੁੱਤ ਕੋਈ ਗੈਂਗਸਟਰ ਕਹਿੰਦੇ। ਵੀਰ ਜੀ, ਤੁਹਾਡੇ ਵੀ ਬੱਚੇ, ਤੁਸੀਂ ਕਦੀ ਸੋਚਿਆ ਸਾਡਾ ਬੱਚਾ ਗਲਤ ਲਾਈਨ 'ਚ ਪਵੇ?
ਫਿਰ ਇਹਨਾਂ ਨੇ ਮੈਂ- ਹੁਣ ਇਹਨਾਂ ਨੇ ਐਂਡ ਤੇ ਆਣ ਕੇ ਜਦੋਂ ਜਿੰਮੀ ਚੋਣਾ ਵਾ ਆ ਉਹਦੇ ਵੀਰ ਵਰਗਿਆਂ ਨੇ ਆਣ ਆ ਕੇ ਨਾ ਮੁੜ ਕੇ ਮੇਰਾ ਪੁੱਤ ਚੰਡੀਗੜ੍ਹ ਗਿਆ।
ਕਹਿੰਦਾ ਮੁੜ ਕੇ ਰਿਸ਼ਤੇਦਾਰਾਂ ਨੂੰ ਤੰਗ ਕਰਨ ਲੱਗ ਪਏ, ਮੁੜ ਕੇ ਭੈਣ ਭਰਾਵਾਂ ਨੂੰ।
ਚੰਡੀਗੜ੍ਹ ਮੇਰੇ ਮੈਨੂੰ ਕੱਲ ਸਰ ਪਤਾ ਲੱਗਾ ਚੰਡੀਗੜ੍ਹ ਮੇਰੇ ਬੱਚੇ ਤੇ ਹਮਲਾ ਹੋਇਆ ਹੈ।
ਅਸੀਂ ਦੱਸਿਆ ਨੀ ਮਾਂ ਨੂੰ,
ਹੁਣ ਉਹ ਉਹ ਹੀ ਕੱਢਿਆ ਤੇ ਉਹਨਾਂ ਨੇ ਉਹਨਾਂ ਦੀ ਮਾਂ ਟਾਰਗੇਟ ਕਰਤੀ। ਕਿੱਥੇ ਜਾਈਏ?
ਮਰਵਾਇਆ ਸਿਆਸਤ ਨਾਲ।
ਤੁਹਾਨੂੰ ਕੱਖ ਨਹੀਂ ਜੇ ਪਤਾ, ਤੁਹਾਨੂੰ ਸਿਰਫ ਉਹੋ ਹੀ ਦੱਸਦੇ ਆ ਜੋ ਮਤਲਬ ਉਹਨਾਂ ਨੇ ਆਪਣੀ ਅਹ, ਬਣਾਈ ਹੁੰਦੀ ਆ, ਅਹ, ਅਹ, ਰਾਤ ਨੂੰ ਪਲਾਨ ਕਰਦੇ ਵੀ ਆਹ ਕਿਹੜੀ ਆਪਾਂ ਗੱਲ ਕਰਨੀ ਸਵੇਰੇ।
ਸਾਰੇ ਸੱਚ ਬੋਲ ਰਹੇ ਆ।
ਕੀ ਸਹਿਮਤੀ?
ਕੋਈ ਨਹੀਂ, ਜਿੰਨਾ ਤੱਕ ਮੇਰੇ ਜਿਹਨਾਂ ਦਾ ਮੈਂ ਸਵੇਰੇ ਦਿੱਤੇ ਆ ਦਿੱਤੇ ਆਪਣੇ ਬਿਆਨ, ਉਹਨਾਂ ਤੇ ਹੋ ਜੇ ਸਾਰੀ ਕਾਰਵਾਈ ਸਾਡੀ ਸਹਿਮਤੀ ਸਹਿਮਤੀ।
ਤੁਸੀਂ ਡਿਟੇਲ ਦੇ ਵਿੱਚ ਦੱਸੋ ਮਾਤਾ ਜੀ, ਕੀ ਗੱਲ ਹੈ, ਤੁਹਾਨੂੰ ਕੀ ਲੱਗਦਾ?
ਡਿਟੇਲ 'ਚ ਕੋਈ ਦੱਸੋ ਕਿ ਕਿਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ
ਅਹ ਸੁਣ ਲਓ ਗੱਲ, ਸਾਰੇ ਸੁਣਦੇ ਆ ਸੁਖਜਿੰਦਰ ਰੰਧਾਵੇ ਤੇ ਉਹਦੇ ਵੀਰ ਤੇ ਤੇ ਪੱਪੂ ਦੇ ਜੋ ਫੈਮਿਲੀ ਹੈ, ਉਹਨਾਂ ਨੇ ਸਾਡੇ ਘਰ ਦਾ ਰਹਿਣ ਹੀ ਕੱਖ ਨਹੀਂ ਦਿੱਤਾ। ਪਹਿਲਾਂ ਜੱਗੂ ਨੂੰ ਅਹ, ਕੀਤਾ ਇੱਥੋਂ ਤੱਕ ਪਹੁੰਚਾਤਾ। ਜਦੋਂ ਆਪਣੀਆਂ ਹੈਗੀਆਂ ਸੀ ਕਰੋਨਾ ਦਾ ਵੇਲਾ ਸੀ, ਕਰੋਨਾ ਦੇ ਵੇਲੇ ਤੋਂ ਮਗਰ ਲੱਗੇ ਸਾਡੇ ਟੱਬਰ ਦੇ, ਸਾਡੇ ਘਰ ਦਾ ਜੱਕੜਾ ਵੱਢ ਦਿੱਤਾ। ਮੇਰਾ ਬੱਚਾ, ਤੁਸੀਂ ਜਾ ਕੇ ਵੇਖੋ ਨਾ ਕਿਤੇ ਅਲਡ ਵਰਲਡ ਕੋਈ ਪਿੰਡ ਨਾ ਪੁੱਛ ਲਓ, ਪਿੰਡ ਨੇ ਹਰ ਇੱਕ ਤਾਰੀਫ ਕਰਦਾ ਵਾ, ਮੂੰਹ ਤੇ ਹਰ ਕੋਈ ਕਰਦਾ, ਮਗਰੋਂ ਦਾ ਮੈਨੂੰ ਪਤਾ ਨਹੀਂ, ਆਸੇ ਪਾਸੇ ਜਾ ਕੇ ਪੁੱਛੋ।
ਇਹਨੇ ਉੱਥੇ ਰੌਲਾ ਪਾ ਪਾ ਕੇ ਇਹਨਾਂ ਦੀ ਸਿਕਿਉਰਿਟੀ ਇਹਨਾਂ ਦੀ ਸਿਕਿਉਰਿਟੀ ਮੇਰੇ ਭਰਾ ਦੀ ਸਿਕਿਉਰਿਟੀ ਖਵਾ ਕੇ ਤੇ ਜੇ ਉਹਨੂੰ ਇਹ ਡਰਦੇ ਨੂੰ ਬਾਹਰ ਕੱਢਿਆ ਤੇ ਉਹਨੇ ਆਹ ਚੰਦ ਚਾੜਿਆ ਆ।
ਮੇਰੇ ਬੱਚੇ ਨੂੰ ਸਿਕਿਉਰਿਟੀ ਮਿਲੀ, ਮੇਰੇ ਬੱਚੇ ਨੂੰ ਘਰ ਤੱਕ ਮਾਰਨ ਆ ਗਏ ਹੈਂ। ਹੈਂ?
ਉਹਦਾ ਚੂੜਾ ਹੋਰ ਹੋਰ ਕੋਈ ਬੋਲਦਾ ਨਹੀਂ ਉਦੋਂ, ਹੋਰ ਕੋਈ ਨਹੀਂ ਬੋਲਦਾ, ਕੱਲਾ ਹੀ ਬੋਲੀ ਜਾਂਦਾ ਇਹਨਾਂ ਦੀ ਸਿਕਿਉਰਿਟੀ, ਇਹਨਾਂ ਦੀ ਸਿਕਿਉਰਿਟੀ।
ਮੇਰੇ ਬੱਚੇ ਨੂੰ ਪੈਟਰੋਲ ਪੰਪ ਆ ਬਿੱਲੇ ਦਾ ਪੈਟਰੋਲ ਪੰਪ, ਜਾ ਕੇ ਬੇਸ਼ੱਕ ਦੀ ਪੁੱਛ ਲਓ। ਉਹਨਾਂ ਨੇ ਸਾਨੂੰ ਸੁਣਾ ਦੇਣਾ ਕਿ ਤੁਸੀਂ ਇੰਨਾ ਵੀਰਾ ਮੇਰਾ ਅੰਦਰ ਵੜ ਜਾ, ਤੈਨੂੰ ਇਸ ਤਰ੍ਹਾਂ ਹੋਣਾ, ਤੈਨੂੰ ਇਸ ਤਰ੍ਹਾਂ ਹੋਣਾ।
ਹੁਣ ਹੋ ਗਿਆ ਵਾ, ਹੁਣ ਸਾਡੀ ਵੀਡੀਓ ਨਹੀਂ ਕਿਤੇ ਚੱਲਣ ਦੇਣ ਡਿਆ ਉਹ।
ਨਹੀਂ ਮੂੰਹ ਦੇ ਮੇਰੇ ਤੇ ਕਹਿ ਨੂੰ ਰਿਹਾ ਤੇਰੇ ਬੱਚੇ ਨੂੰ ਮਾਰ ਦੇਣਾ ਈ।
ਵੀ ਇਹ ਵੀਡੀਓ ਕਾਹਦੀ ਪਾਈ ਜਾਣ ਡਿਆ? ਇੱਥੋਂ ਤੱਕ ਪਹੁੰਚਣ ਡਿਆ, ਜਿਹੜਾ ਕਸੂਰ ਹੈ ਤੱਕ ਪਹੁੰਚਦਾ ਵਾ।
ਫਿਰ ਕਿੱਥੇ ਜਾਈਏ? ਮੇਰੇ ਬੱਚੇ ਦਾ ਕੀ ਕਸੂਰ ਹੈ?
ਉੱਥੇ ਜ਼ੋਰ ਲਾਈ ਜਾਣ ਡਿਆ ਵਾ।
ਉਹਦੇ ਪੁੱਤ ਨੂੰ ਮੇਰਾ ਹੋਇਆ ਕਸੂਰ ਵੀ ਜੱਗੂ ਦਾ ਭਰਾ ਹੀ ਆ।
ਉਹਨੂੰ ਕਹੇ ਏਡਾ ਹੀ ਤੇ ਪੂਰਾ ਨਾ ਨਾ ਰੌਲਾ ਪਾ ਦੇ, ਜੇ ਏਡਾ ਸੱਚਾ ਵਾ ਤੇ ਨਾ ਰੌਲਾ ਪਾ ਦੇ।
ਅੱਜ ਮੈਂ ਮਾਸੀ ਆ, ਅੱਜ ਮੈਂ ਰਿਸ਼ਤੇਦਾਰ ਨਹੀਂ ਆ, ਤੇ ਜਿੱਦਣ ਸੂਜੀ ਨਹੀਂ ਹੋਣਾ ਤੇ ਮੈਂ ਉਹਦੀ ਸਕੀ ਹਾਂ, ਉਧਰਾਂ ਦੇ ਹੀ ਸਕਾ ਜੱਗੂ
ਸਾਡੇ
ਭੈਣ ਜੀ, ਤੁਸੀਂ
ਦਾ ਭਰਾ।
ਭਰਾ ਦਾ ਜੀ ਕਰਦਾ ਹੀ ਬਾਹਰ ਘਰ ਸਾਰਾ ਕਸੂਰ ਇਹਦਾ
ਤੁਸੀਂ ਕੱਲ ਇੱਕ ਦਰਖਾਸਤ ਦਿੱਤੀ ਸੀ, ਉੱਤੇ ਕੋਈ ਕਾਰਵਾਈ ਹੋਈ?
ਹਾਂ, ਉਹ ਦਰਖਾਸਤ ਤੇ ਕਾਰਵਾਈ ਚਾਹੀਦੀ ਮੈਨੂੰ।
ਸਾਰੀ ਇਹਨਾਂ ਦੇ ਸਾਡਾ ਸਾਰਾ ਪਰਿਵਾਰ ਖਵਾਤਾ।
ਤੇ ਜਿਹੜਾ ਅੱਜ ਮੈਂ ਬੋਲੀ ਆ, ਜਿਹੜਾ ਮੈਂ ਅੱਜ ਬੋਲੀ ਘਰੇ ਮੀਡੀਆ ਨੂੰ, ਉਹ ਤੇ ਮੈਨੂੰ ਚਾਹੀਦਾ, ਮੈਨੂੰ ਸਾਰਾ ਹੀ, ਮੈਨੂੰ ਜਿਸ ਤਰ੍ਹਾਂ ਮੇਰੀ ਲੈਂਡ ਹੈ ਨਾ ਆਪਣੀ ਆਹ ਚੀਜ਼ਾਂ ਵੀ ਬੋਲ ਬਾਲਾ
ਹਾਂ,
ਏਦਾਂ ਉਹਨਾਂ ਗਾੜੀ ਵੀ ਲਾਓ ਮੈਂ ਜਾ ਕੇ ਇਹਨਾਂ ਕੋਲ ਵੀ ਲਾਓ, ਇਹ ਕਰਦੇ ਅਸੀਂ ਉਹਨਾਂ ਘਰ ਜਾਂਦੇ ਆ।
ਵਾ, ਇਸ ਤਰ੍ਹਾਂ ਬੋਲ ਬੁਲਾਵਾ ਇਹਨਾਂ ਕੋ ਵੀ ਹਾਂ ਆਪਾਂ ਆਹ ਕੰਮ ਕਰਤਾ ਜੇ, ਅਸੀਂ ਆਹ ਪਰਚੇ ਕਰਤੇ ਜੇ ਕੱਲੇ ਕੱਲੇ ਤੇ ਆਪਾਂ ਵੀ ਮੇਰਾ ਇੰਨੀ ਨੇ ਗੱਡੀਆਂ ਨਹੀਂ ਦੇਣੀਆਂ, ਉਹਦਾ ਮੈਂ ਹੱਥ ਨਾਲ ਮਸਲ ਲੈਨੇ ਵੇ ਜਿਨ੍ਹਾਂ ਨੇ ਜਿਨ੍ਹਾਂ ਨੇ ਸਾਡੀ ਹੁਣ ਤੁਹਾਨੂੰ ਮਾਰਿਆ, ਇਹਨਾਂ ਨੂੰ ਫੜ ਲੈਣਾ ਵਾ।
ਦੇਖੇ ਸਰ ਮੁਲਾਜ਼ਮਾਂ ਨੂੰ ਤੁਹਾਡੀ ਪਿੰਡ ਹੀ ਉਹਨਾਂ ਦੇ ਜਿਨ੍ਹਾਂ ਦਾ ਦੱਸਿਆ ਹੈ ਕਿ ਉਹਨਾਂ ਨੂੰ ਇੱਥੋਂ ਨਿਕਲ ਗਏ ਆ, ਉਹਨਾਂ ਨੂੰ ਫੜੋ ਜਾ ਕੇ, ਦੋਵੇਂ ਪਿਓ ਪੁੱਤ ਲੱਤਾਂ ਫਸਾ ਕੇ ਘਰ ਪਏ ਆ।
ਉਹ ਉੱਥੇ ਖੜ ਕੇ ਨਹਿਰ ਜੀ ਤੇ ਭੱਜ ਗਿਆ ਜੀ, ਗਿੱਟੇ ਤੇ ਗੋਲੀ ਵੱਜ ਗਈ ਜੀ, ਉਹਦੇ ਭੱਜਣ ਲੱਗੇ ਜੀ, ਉਹਦੇ ਪਿਸਤੌਲ ਫੜ ਲਏ। ਇਹ ਆਪਾਂ ਬਹੁਤ ਸੁਣ ਲਿਆ, ਆਪਾਂ ਸਾਡੇ ਘਰ ਰੋਜ਼ ਮੁਲਾਜ਼ਮ ਆਉਂਦਾ।
ਇਹ ਗੱਲਾਂ ਬਹੁਤ ਖਾਦੀਆਂ ਪੀਤੀਆਂ ਵਾ ਜੀ।
ਅਸੀਂ ਇਹ ਸਦਕੇ ਆ ਇਹਨਾਂ ਚੀਜ਼ਾਂ ਦੇ, ਬਹੁਤ ਹੀ ਟੈਨਸ਼ਨ ਵਿੱਚ ਆ। ਸਾਡੀ ਭੈਣ ਨੂੰ ਇਨਸਾਫ ਤੇ ਮੇਰੇ ਬੱਚੇ ਨੂੰ ਮੇਰੇ ਬੱਚੇ ਨੂੰ ਸਿਕਿਉਰਿਟੀ ਮਿਲਦੀ ਆ। ਅੱਜ ਮੈਂ ਆਪਣਾ ਬੱਚਾ ਘਰ ਮੰਗਾ ਲਾ, ਮੇਰਾ ਇੱਕ ਮਿੰਟ ਨਹੀਂ ਮੇਰੇ ਬੱਚੇ ਬਗੈਰ ਸਰਦਾ, ਕਿਉਂਕਿ ਮੇਰਾ ਬੱਚਾ ਮੌਜੂਦਾ ਸਰਪੰਚ ਹੈ ਵਕਤ। ਅਸੀਂ ਕੰਮ ਕਿਸ ਤਰ੍ਹਾਂ ਕਰਨੀ ਆ? ਫੇਰ ਇਹਨਾਂ ਨੇ ਸਾਡੀਆਂ ਬਾਅਦ ਵਿੱਚ ਇਨਕੁਆਰੀਆਂ ਖਿਲਾਉਣੀਆਂ, ਇਹਨਾਂ ਕੰਮ ਕੁੱਖ ਨਹੀਂ ਕੀਤਾ, ਉਹਨੂੰ ਗੁੰਮਰਾਹ ਕਰਕੇ ਬਾਹਰ ਭੇਜ ਦਿੱਤਾ ਵਾ। ਮੈਨੂੰ ਸਭ ਕੁਝ ਚਾਹੀਦਾ, ਮੇਰੇ ਬੱਚੇ ਨੂੰ ਸਿਕਿਉਰਿਟੀ। ਅੱਗੇ ਮੈਂ ਦੋ ਲਏ ਸੀ ਨਾ ਸਿਕਿਉਰਿਟੀ ਗਾਰਡ, ਮੈਨੂੰ ਚਾਰ ਪੰਜ ਸਿਕਿਉਰਿਟੀ ਗਾਰਡ ਚਾਹੀਦੇ। ਮੈਂ ਹੋਏ ਆਪਣੇ ਬੱਚੇ ਨੂੰ ਜੱਜ ਇੱਥੇ ਮੰਗਾ ਲੈਣੀ। ਮੈਨੂੰ ਇਨਸਾਫ ਚਾਹੀਦਾ, ਮੇਰੀ ਭੈਣ ਦਾ ਇਨਸਾਫ ਚਾਹੀਦਾ। ਉਹ ਬੱਚਾ ਗਰੀਬ ਮਰ ਗਿਆ ਕਰਨ, ਉਹਦਾ ਇਨਸਾਫ ਚਾਹੀਦਾ। ਉਹਦਾ ਕੀ ਕਸੂਰ ਸੀ ਵਿਚਾਰਾ? ਉਹ ਸਿਰਫ ਇਹੋ ਕਸੂਰ ਸੀ ਨਾ ਕਿ ਉਹ ਨਾਲ ਗਿਆ ਸੀ ਕਚਹਿਰੀ, ਉਹ ਗੱਡੀ ਚਲਾਉਂਦੇ ਕਦੀ ਡਰਾਈਵਰਾਂ ਨੂੰ ਕੀ ਮਾਰਦੇ ਹੁੰਦੇ ਆ।
ਹੁਣ ਕਿਸੇ ਨੇ ਤੇ ਨਾਲ ਜਾਣਾ ਹੀ।
ਪਰ ਜੱਗੂ ਦੀ ਮਾਂ ਨੇ ਕਿੰਨੇ ਕੁ- ਜੱਗੂ ਨੇ ਕਿੰਨੀਆਂ ਕੁ ਲੋਕਾਂ ਦੀਆਂ ਮਾਵਾਂ ਭੈਣਾਂ ਮਾਰੀਆਂ ਹੈ? ਅੱਜ ਜੱਗੂ ਜੱਗੂ ਦੇ ਅਹ, ਇਹ ਤਾਂ ਸੋਚਾ ਜੱਗੂ ਦਾ ਗੈਂਗਸਟਰ ਟੱਬਰ ਆ। ਜੱਗੂ ਦੇ ਘਰ ਦੀ ਆਣ ਕੇ ਪੁੱਛੋ ਤਾਂ ਸਹੀ ਵੀ ਜੱਗੂ ਦੇ ਘਰ ਦਾ ਲੰਬਰਦਾਰਾਂ ਦੇ ਪੋਤਰਾ ਕੀ ਹਿਸਾਬ ਉਹਨਾਂ ਦਾ?
ਹਾਂ, ਤੇ ਪੁੱਛੋ ਜਿੰਦਰੇ ਵੱਜੇ।
ਉਹਦੇ ਪਿਓ ਨੂੰ ਕਿਸੇ ਨੇ ਨੀ ਯਾਦ ਕੀਤਾ ਵੀ ਬੱਤੀ ਸਾਲ ਹੋ ਗਏ ਉਹ ਡਿਊਟੀ ਕਰਨ ਡਿਆ ਸਰਕਾਰ ਦੀ। ਉਹ ਉਹਦੇ ਪਿਓ ਉਹਦੇ ਪਿਓ ਵੱਡੇ ਨੂੰ ਕਦੀ ਨੀ ਪੁੱਛਿਆ, ਬੇਟਾ ਇਮਾਨਦਾਰ ਬੰਦਾ ਹੈ, ਐਲਡ ਵੈਲਡ ਟਰੱਕ ਚਲਾਉਂਦਾ ਤੇ ਕੋਈ ਕਿਸੇ ਨੇ ਹੈ ਕਿਸੇ ਨੇ ਉਹਦੇ ਹਰਜੀਤ ਨੂੰ ਕੋਈ ਨੀ ਪੁੱਛਿਆ ਵੀ ਲੋਕਾਂ ਦੇ ਵਿਆਹ ਕਰਦੀ ਆ, ਲੋਕਾਂ ਦੀ ਸੇਵਾ ਕਰਦੀ ਆ, ਲੋਕਾਂ ਦੇ ਹੈ। ਸਾਡੇ ਬਾਰੇ ਪੁੱਛੋ ਅਸੀਂ ਕਿੰਨਾ ਕਿ ਇਹਨੂੰ
ਅੱਛਾ ਭੈਣ ਜੀ, ਜਿਹੜੀ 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 ਗੱਲ ਸਾਹਮਣੇ ਆਈ ਆ ਕਿ ਜੱਗੂ ਜੱਗੂ ਦੀ ਮਾਤਾ ਅ, ਕੁੜੀਆਂ ਦੇ ਵਿਆਹ ਕਰਦੇ ਸੀ।
ਪੁਲਿਸ ਕਹਿੰਦੀ ਤਾਂ ਅਸੀਂ ਦੱਸਦੇ ਆਪਾਂ ਕਿਸ ਤਰ੍ਹਾਂ ਸਾਡੇ ਤੋਂ ਮਿੱਟੀ ਆਪਾਂ ਆਲੂਆਂ ਤੋਂ ਮਿੱਟੀ ਨਹੀਂ ਚੜਨੀ, ਆਪਾਂ ਉਹਨਾਂ ਤੱਕ ਨਹੀਂ ਜਾਣਾ ਜਿੰਨਾ ਤੱਕ ਸਾਨੂੰ ਸਾਰਾ ਕਲੀਅਰ ਨਹੀਂ ਮਿਲਦਾ।
ਇੱਕ
ਧਿਆਨ।
ਮੇਰਾ ਨਾਮ ਰਵਿੰਦਰ ਕੌਰ। ਕਾਰਨ ਵੀਰੇ ਕੁਛ ਨਹੀਂ, ਸਾਡੇ ਦੋ ਜੀਰ ਮਾਰ ਦਿੱਤੇ ਗਏ। ਇਨਸਾਫ ਦੀ ਕਰਦੇ ਆ ਵੀ ਜਿਨ੍ਹਾਂ ਨੇ ਇਹਨਾਂ ਨੂੰ ਸ਼ਰੇਆਮ ਦਿਨ ਦਿਹਾੜੇ ਇਹਨਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ, ਉਹਨਾਂ ਨੂੰ ਫੜਿਆ ਜਾਏ, ਸਾਨੂੰ ਇਨਸਾਫ ਦਿੱਤਾ ਜਾਏ।
ਉਹਨਾਂ ਨੂੰ ਅਰੈਸਟ ਕਰਨ, ਪਰਚੇ ਕੱਟਣ, ਅਣਪਛਾਤੇ ਵਿਅਕਤੀਆਂ ਦੇ ਪਰਚੇ ਕਿਉਂ ਕੱਟਣ?
ਠੀਕ ਹੈ, ਦਿੱਤੀ ਗਈ ਹੈ, ਬਸ ਸਾਨੂੰ ਸੈਟੀਸਫਾਈਡ ਨਾ ਕਰ ਰਹੇ, ਕੋਈ ਕਲੀਅਰੈਂਸ ਨਹੀਂ ਹੈ। ਬਸ ਕਰ ਰਹੇ ਹਾਂ, ਟਾਈਮ ਚਾਹੀਦਾ, ਟਾਈਮ ਚਾਹੀਦਾ। ਬਸ ਟਾਈਮ ਕੀ ਹੈ, ਜਦੋਂ ਸੰਸਕਾਰ ਹੋ ਗਿਆ ਗੱਲ ਮੇਥੇ ਉੱਥੇ ਹੀ ਬੰਦ ਹੋ ਜਾਣੀ ਹੈ। ਉਹਨਾਂ ਦੇ ਦੋ, ਇੱਕ ਬੱਚਾ ਉਹਨਾਂ ਦਾ ਆਸਟ੍ਰੇਲੀਆ, ਇੱਕ ਬੱਚਾ ਉਹਨਾਂ ਦਾ ਅੰਦਰ। ਕਿੰਨੇ ਕਾਰਵਾਈ ਕਰਨੀ ਹੈ? ਜਿਹੜੀ ਕਾਰਵਾਈ ਕਰਨ ਵਾਲੀ ਉਹ ਤੇ ਮਾਰਤੀ। ਠੀਕ ਹੈ ਨਾ?
ਆਪਣੇ ਬੱਚੇ ਦੇ ਮਗਰ ਇਹੋ ਜਾਂਦੀ ਸੀ।
ਆਪਣੇ ਬੱਚੇ ਦੇ ਮਗਰ ਜਾਂਦੀ ਸੀ, ਉਹਦੇ ਸਾਰੇ ਸਾਰੇ ਜਿੰਨੇ ਕੇਸ ਆ ਉਹ ਆ ਖੁਦ ਵੇਖਦੇ ਸੀ, ਤੇ ਹੁਣ ਕੌਣ?
ਕੀ ਸਮਝਦੇ ਹੋ, ਕਿਉਂ ਇਸ ਤਰੀਕੇ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ?
ਇਹ ਪ੍ਰੀ ਪਲਾਨ ਸੀ ਵੀਰੇ, ਇਹ ਪਲਾਨ ਕਰਕੇ ਸਾਰਾ ਕੁਝ ਕੀਤਾ ਗਿਆ। ਇਹ ਜੱਗੂ ਦਾ ਲੱਕ ਤੋੜਿਆ ਗਿਆ।
ਪਲਾਨ ਮਤਲਬ ਕਿਹਨਾਂ ਵੱਲੋਂ ਕੀਤਾ ਗਿਆ?
ਬਸ ਸਾਰਾ ਜੋ ਵੀ ਜੱਗੂ ਨਾਲ ਦੁਸ਼ਮਣੀ ਸੀ ਉਹ ਤਾਂ ਕੀਤਾ ਗਿਆ।
ਜੱਗੂ ਨਾਲ ਦੁਸ਼ਮਣੀ, ਜੱਗੂ ਨਾਲ ਕੱਢਦੇ।
ਕੀ ਇਹ ਮੁੱਕਣ ਵਾਲੀ ਗੱਲ ਨਹੀਂ ਹੈ। ਇਹ ਕੀ ਹੈ ਕਿ ਇਹ ਕੱਲ ਆਪਣੇ ਸਰਪੰਚ ਜਿਹੜੇ ਨੇ ਭਗਵਾਨਪੁਰ ਦੇ, ਉਹਨਾਂ ਦੇ ਉਹ ਕੱਲ ਮੇਰੇ ਕੋਲੇ ਆਪਣੇ ਜਿਹੜੇ ਵਕੀਲ ਨੇ ਅਹ ਜੰਜੂਆ ਜੀ, ਉਹਨਾਂ ਦੇ ਨਾਲ ਆਏ। ਇਹਨਾਂ ਨੇ ਇੱਕ ਐਪਲੀਕੇਸ਼ਨ ਸਾਨੂੰ ਦਿੱਤੀ ਆ, ਜਿਹਦੇ ਵਿੱਚ ਕੁਝ ਆਪਣੇ ਅਹ, ਸੁਖਜਿੰਦਰ ਰੰਧਾਵਾ ਜੀ ਉਹਨਾਂ ਦਾ ਤੇ ਹੋਰ ਦੋ ਤਿੰਨ ਬੰਦਿਆਂ ਦਾ ਨਾਂ ਆ। ਉਹਦੇ ਵਿੱਚ ਅਸੀਂ ਇਹਨਾਂ ਨੂੰ ਵਿਸ਼ਵਾਸ ਆ, ਮੈਂ ਇਹਨਾਂ ਨੂੰ ਜਿਹੜਾ ਰਿਸੀਵਿੰਗ ਕਰਕੇ ਨੰਬਰ ਲਾ ਕੇ ਦਰਖਾਸਤ ਦਿੱਤੀ ਇਹਦੇ ਵਕੀਲ ਨੂੰ। ਇਹ ਕੱਲ ਸੈਟੀਸਫਾਈ ਹੋਏ, ਕਿਉਂਕਿ ਇਹ ਟੈਕਨੀਕਲ ਸਾਰੀ ਇਹਨਾਂ ਇਹਨਾਂ ਨੇ ਖੁਦ ਹੀ ਦੱਸਿਆ ਵੀ ਇਹ ਟੈਕਨੀਕਲ ਟਾਈਮ ਲੱਗੇਗਾ। ਉਹ ਇਹਨਾਂ ਨੂੰ ਵਿਸ਼ਵਾਸ ਦਵਾਤਾ ਕਿ ਇਹਨਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਇਨਸਾਫ ਮਿਲੇਗਾ। ਜੋ- ਜੋ ਵੀ ਟੈਕਨੀਕਲ ਹੋਏਗਾ, ਦਸ ਬਾਰਾਂ ਦਿਨ ਦੇ ਵਿੱਚ ਉਹਦਾ ਸਾਰਾ ਕਢਾ ਕੇ, ਜਿੰਨੇ ਵੀ ਇਹਨਾਂ ਨੇ ਨੰਬਰ ਦਿੱਤੇ ਆ, ਚਾਹੇ ਇਹਨਾਂ ਦੇ ਨੰਬਰ ਆ ਚਾਹੇ ਉਧਰ ਨੰਬਰ ਕਰਕੇ, ਉਹਨਾਂ ਦੀ ਲੋਕੇਸ਼ਨਸ ਵਗੈਰਾ ਲੈ ਕੇ ਸਾਰਾ।
ਕਿਹਦਾ ਕਿਹਦਾ ਨਾਂ ਲਿਆ ਗਿਆ ਸਰ ਇਹਨਾਂ ਵੱਲੋਂ?
ਇਹਦੇ ਵੱਲੋਂ ਫਿਲਹਾਲ ਸੁਖਜਿੰਦਰ ਰੰਧਾਵਾ ਜੀ ਦਾ ਔਰ ਮੈਨੂੰ ਦੂਜੇ ਦਾ ਉਹਨਾਂ ਦਾ ਬੇਟਾ, ਨਾਂ ਨਹੀਂ ਮੈਨੂੰ ਉਹਦਾ ਪਤਾ, ਇੱਕ ਕੋਈ ਇੱਕ ਇੱਥੋਂ ਦਾ ਮੁੰਡਾ ਆਪਣੇ ਜ- ਜੈਂਤੀਪੁਰ ਦਾ, ਇਹਨਾਂ ਦੇ ਨਾਂ ਆ, ਤੇ ਦੋ ਇਹਨਾਂ ਦੇ ਪਿੰਡ ਦੇ ਹੀ ਆ, ਨਰਿੰਦਰ ਤੇ ਇੱਕ ਰਵਿੰਦਰ, ਜੋ ਵੀ ਆ ਪਿਓ ਪੁੱਤ ਹੋਏ ਨਾ, ਉਹਨਾਂ ਦਾ ਇਹਨਾਂ ਨੇ ਕੀਤਾ। ਉਹਨਾਂ ਦੇ ਨੰਬਰ ਲੈ ਕੇ, ਇਹਨਾਂ ਦੇ ਨੰਬਰ ਲੈ ਕੇ, ਉਹਨਾਂ ਦੀ ਜੋ ਟੈਕਨੀਕਲ ਹੈ ਉਹ ਲ- ਉਹਦੇ ਤੇ ਆਪਾਂ ਕਾਰਵਾਈ ਕਰ ਨਹੀਂ, ਉਹ ਹਾਂ, ਇਹਨਾਂ ਨੇ ਕੱਲ ਜਿਹੜੀ ਹੈ ਤੁਹਾਨੂੰ ਦੱਸਿਆ ਸੀ ਵੀ ਇਹ ਤੁਸੀਂ ਆਪਣੀ ਤਫਤੀਸ਼, ਆਪਣੇ ਇਨਕੁਆਇਰੀ ਕਰਨ ਤੋਂ ਬਾਅਦ ਸਾਨੂੰ ਇਨਸਾਫ ਦਵਾਇਆ ਜਾਵੇ।
ਇਹ ਕੀ ਮੰਗ ਕਰ ਰਹੇ ਹੋ? ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ।
ਦੇਖੋ, ਮੈਂ ਬਾਰ-ਬਾਰ ਤੇ ਕੋਈ ਨਹੀਂ ਕਵਾਂਗਾ, ਮੈਂ ਇੱਕ ਵਾਰੀ ਕਹਿਤਾ ਜੋ ਕਹਿਤਾ। ਜੋ ਇਹਨਾਂ ਨੇ ਸਾਨੂੰ ਐਪਲੀਕੇਸ਼ਨ ਦਿੱਤੀ, ਉਹ ਆਲਰੇਡੀ ਤੁਹਾਡੇ ਕੋਲ ਕੱਲ ਦੀ ਅਵੇਲੇਬਲ ਹੈ। ਉਹਦੇ ਤੇ ਕ- ਇਹਦੇ ਬਾਰੇ ਮੈਨੂੰ ਕੋਈ ਨਹੀਂ, ਉਹਨਾਂ ਨੂੰ ਪਤਾ ਹੋਊਗਾ। ਮੈਂ ਉਹਨਾਂ ਦਰਖਾਸਤ ਦੇ ਵਿੱਚ ਲਿਖਿਆ। ਬਾਕੀ ਅਸੀਂ ਇਹਨਾਂ ਨੂੰ ਫ- ਦੇ ਦਿੱਤਾ, ਪ੍ਰੋਮਿਸ ਕਰ ਲਿਆ ਵੀ ਅਸੀਂ ਹਫ਼ਤੇ ਦਸ ਦਿਨਾਂ ਦੇ ਵਿੱਚ ਇਹਨਾਂ ਦਾ ਜੋ ਟੈਕਨੀਕਲ ਹੈ ਉਹ ਕਰਕੇ ਆਪਾਂ ਜਿਹੜੀ ਦਰਖਾਸਤ ਇਹਨਾਂ ਦਿੱਤੀ ਉਹਦਾ ਨੰਬਰ ਰਿਸੀਵ ਕਰਕੇ ਇਹਨਾਂ ਨੂੰ ਆਪਾਂ ਕਾਪੀ ਦਿੱਤੀ ਹੈ, ਇਹਦੇ ਵਕੀਲ ਨੂੰ ਦਿੱਤੀ ਹੈ।